ਆ, ਅੰਨ੍ਹੀ ਹੋਈ ਆ ਤੇਰੇ ਪਿੱਛੇ।
ਦਿਮਾਗ ਹੀ ਖਰਾਬ ਕਰਕੇ ਰੱਖ ਦੇਣਾ।
ਅੱਛਾ, ਕਿੱਦਾਂ ਜ਼ਬਾਨ ਲੜਾਉਣ ਡਈ। ਮੰਮੀ! ਭਰਾ ਤੇਰਾ ਚਲਾ ਗਿਆ ਵਾ, ਤੇਰਾ ਚੰਗਾ ਟਾਈਮ ਵੀ ਚਲਾ ਗਿਆ ਵਾ। ਕੱਪੜੇ ਧੋਣ ਵਾਲੇ ਪਏ, ਧੋ, ਕੰਮ ਕਰਨ ਵਾਲਾ ਸਾਰਾ ਪਿਆ, ਸਾਰਾ ਕਰ।
ਕੋਈ ਗੱਲ ਨਹੀਂ ਮੰਮੀ, ਧੋ ਲੈਂਦੀ ਹਾਂ।
ਮੋਹਿਤ ਆਇਆ ਲੱਗਦਾ। ਆ ਗਿਆ ਮੇਰਾ ਪੁੱਤ।
ਮੰਮੀ, ਸਤਿ ਸ਼੍ਰੀ ਅਕਾਲ।
ਆ ਗਿਆ ਨਾ?
ਹਾਂ।
ਬਹਿ ਜਾ ਪੁੱਤ, ਫਿਰ ਪਾਣੀ ਲਿਆਵਾਂ।
ਲੈ ਆ।
ਗਰਮੀ ਬੜੀ ਹੈ। ਮੋਹਿਤ ਆ ਤੇ ਗਿਆ ਤੇ ਹੁਣ ਪੁੱਛਣੀ ਆ ਵੀ ਕੀ ਹਾਲ ਆ ਗੁਰਲੀਨ ਦਾ। ਲੈ ਪੁੱਤ ਪਾਣੀ।
ਬਹਿ ਜਾ ਮੰਮੀ, ਤੂੰ ਬਹਿ ਜਾ, ਕੋਈ ਨਹੀਂ।
ਪੁੱਤ, ਕੀ ਹਾਲ ਸੀ? ਭੈਣ ਠੀਕ ਹੈ ਸੀ?
ਮੇਰੀ ਭੈਣ ਬੜੀ ਖੁਸ਼ ਆ ਉੱਥੇ। ਜੇ ਮਾਸੀ ਨੇ ਨਾ ਭੈਣ ਮੇਰੀ ਨੂੰ ਨਾ ਰਾਣੀ ਬਣਾ ਕੇ ਰੱਖਿਆ ਵਾ, ਉਹਦੇ ਕੋਲ ਕੋਈ ਕੰਮ ਨਹੀਂ ਕਰਾਉਂਦੇ। ਮੈਨੂੰ ਮੇਰੀ ਭੈਣ ਮੇਰੀ ਨੇ ਮੈਨੂੰ ਆਪ ਦੱਸਿਆ ਮੈਨੂੰ। ਤੂੰ ਮੰਮੀ ਐਵੇਂ ਟੈਨਸ਼ਨ ਲੈਣ ਡਈ, ਉਹ ਬੜੀ ਖੁਸ਼ ਆ।
ਤੂੰ ਪੁੱਛਿਆ ਸੀ ਗੁਰਲੀਨ ਨੂੰ?
ਹਾਂ, ਪੁੱਛਿਆ ਸੀ ਮੈਂ, ਉਹਨੇ ਆਪ ਦੱਸਿਆ ਮੈਨੂੰ।
ਤੈਨੂੰ ਕੱਲੇ ਨੂੰ ਮਿਲੀ ਸੀ ਨਾ?
ਮਿਲੀ ਸੀ।
ਚੱਲ ਆ ਤੇ ਮੇਰੀ ਰੂਹ ਖੁਸ਼ ਹੋ ਗਈ, ਕਿਤੇ ਇੰਨੀ ਟੈਨਸ਼ਨ ਸੀ ਸਵੇਰ ਦੀ। ਮੈਂ ਕਿਹਾ ਦੋ ਤਿੰਨ ਦਿਨ ਹੋ ਗਏ, ਕਿਤੇ ਗੱਲ ਨਹੀਂ, ਇਹ ਕਿੱਦਾਂ ਹੋ ਸਕਦਾ ਵਾ ਵੀ ਫੋਨ ਕਿਉਂ ਨਹੀਂ ਕੀਤਾ?
ਉਹ ਵੀ ਮੈਨੂੰ ਗੁਰਲੀਨ ਕਹਿਣ ਡਈ ਸੀ, ਮੈਨੂੰ ਕੌਣ ਨਾਲ ਲੈ ਕੇ ਆਇਆ? ਮੈਂ ਦੱਸਿਆ ਕਿ ਠੀਕ ਨਹੀਂ ਆ।
ਅੱਛਾ।
ਹੁਣ ਅਗਲੇ ਵਾਰੀ ਆਪਾਂ ਦੋਵਾਂ ਨੇ ਜਾਣਾ ਵਾ ਜਦੋਂ ਜਾਣਾ।
ਤੂੰ ਨਹੀਂ ਦੱਸਣਾ ਉਹਨੂੰ ਵੀ ਠੀਕ ਨਹੀਂ ਆ, ਟੈਨਸ਼ਨ ਲਊਗੀ।
ਹੁਣ ਪੁੱਛ ਹੀ ਜਾਣ ਡਈ ਤੇ ਹੁਣ ਮੈਂ ਕੀ ਜਵਾਬ ਦਿੰਦਾ?
ਨਹੀਂ, ਚੱਲ ਤੂੰ ਓਦਾਂ ਕਹਿ ਦੇਣਾ ਸੀ ਵੀ ਕੋਈ ਕੰਮ ਪੈ ਗਿਆ ਸੀ ਜਾਂ ਏਦਾਂ ਕਰਕੇ, ਤੇ ਉਹ ਟੈਨਸ਼ਨ ਲਊਗੀ।
ਕੋਈ ਨਾ, ਫੋਨ ਕਰਕੇ ਦੱਸ ਦੂੰਗਾ ਕਿ ਠੀਕ ਆ।
ਆਹੋ, ਚੱਲ ਕੋਈ ਗੱਲ ਨਹੀਂ ਆ। ਤੂੰ ਮੋਹਿਤਾ ਫੜਾ ਮੈਨੂੰ ਗਲਾਸ ਤੇ ਮੈਂ ਤੇਰੇ ਲਈ ਚਾਹ ਘੁੱਟ ਬਣਾਉਣੀ ਆ, ਤੇ ਤੂੰ ਮੇਰਾ ਪੁੱਤ ਨਾ ਕੱਪੜੇ ਲਾਹ ਲਾ, ਗਰਮੀ ਬੜੀ।
ਚੱਲ ਠੀਕ ਆ ਮੰਮੀ, ਤੂੰ ਬਣਾ ਚਾਹ ਤੇ ਮੈਂ ਕੱਪੜੇ ਲਾਹੁਣਾ।
ਹਾਂ, ਬਣਾਉਣੀ ਚਾਹ।
ਸਹਿਜ ਦੇ ਪਾਪਾ ਦਾ ਫੋਨ, ਹੁਣ ਤੇ ਗੱਲ ਕਰਨੀ ਹੀ ਪੈਣੀ ਹੈ। ਰਾਤੀ ਵੀ ਮੇਰਾ ਸੀਰੀਅਲ ਆਉਣ ਡਿਆ ਸੀ ਤੇ ਮੈਂ ਗੱਲ ਨਹੀਂ ਕੀਤੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ? ਨਹੀਂ ਆਉਣ ਡਈ, ਮੈਂ ਕੋਠੇ ਤੇ ਜਾਂਦੀ ਆ, ਕੋਠੇ ਤੇ ਜਾ ਕੇ ਕਰਦੀ ਹਾਂ। ਹੈਲੋ, ਹਾਂਜੀ, ਰਾਤੀ ਵੀ ਫੋਨ ਆਉਣ ਡਿਆ ਸੀ ਤੁਹਾਡਾ। ਰਾਤੀ ਫਿਰ ਘਰ ਦੇ ਕੰਮ ਕਾਰ ਡੈ ਪਈ ਕਰਨ, ਫੁਲਕੇ ਫਲਕੇ ਬਣਾਉਣ ਡੈ ਪਈ, ਫਿਰ ਰਾਤੀ ਫੋਨ ਚੁੱਕਿਆ ਨਹੀਂ ਗਿਆ ਤੇ ਸਵੇਰੇ ਵੀ ਟਾਈਮ ਨਹੀਂ ਲੱਗਾ, ਸਾਰੀ ਦਿਹਾੜੀ ਕੰਮ ਕੁਮ ਕਰਦੀ ਰਹੀ। ਬੱਚੇ ਵੀ ਸਕੂਲ ਸਕਾਲ ਭੇਜੇ, ਸਾਰਾ ਕੰਮ ਤੇ ਮੇਰੇ ਸਿਰ ਤੇ ਆ। ਉਹ ਤੇ ਮਹਾਰਾਣੀ ਵਿਹਲੀ ਬਹਿਣ ਨੂੰ ਲਿਆਂਦੀ ਆ, ਉਹ ਤੇ ਕੋਈ ਕੰਮ ਵੀ ਨਹੀਂ ਕਰਦੀ, ਵਿਹਲੀ ਬੈਠੀ ਰਹਿੰਦੀ ਸਾਰੀ ਦਿਹਾੜੀ।
ਆਹੋ ਗੱਲ ਤੇ ਮੈਂ ਮੰਮੀ ਨੂੰ ਆਨੀ ਆ, ਮੰਮੀ ਨੀ ਨਾ ਉਹਨੂੰ ਆਂਦੀ ਹੈਗੀ। ਸਾਰੇ ਕੰਮ ਤੇ ਮੈਨੂੰ ਕਰਨੇ ਪੈਂਦੇ ਨੇ। ਉਹ ਵੀ ਥੋੜਾ ਕੰਮ ਕਰੇ ਤੇ ਮੇਰਾ ਵੀ ਸਾਹ ਥੋੜਾ ਸੌਖਾ ਹੋਵੇ। ਉਹ ਤੇ ਸਾਰੀ ਦਿਹਾੜੀ ਅੰਦਰੋਂ ਹੀ ਨਹੀਂ ਮਹਾਰਾਣੀ ਨਿਕਲਦੀ, ਏਸੀ ਥੱਲੇ ਵੜੀ ਰਹਿੰਦੀ ਹੈ। ਚਲੋ ਛੱਡੋ ਗੱਲ ਨੂੰ, ਤੁਸੀਂ ਮੇਰੀ ਨਾ ਟੈਨਸ਼ਨ ਲਿਆ ਕਰੋ, ਮੈਂ ਠੀਕ ਠਾਕ ਹਾਂ। ਮੇਰੀ ਤੇ ਕਿਸਮਤ ਹੀ ਇਦਾਂ ਦੀ ਹੈ। ਚਲੋ ਠੀਕ ਆ, ਮੈਂ ਵੀ ਥੱਲੇ ਜਾ ਕੇ ਕੰਮ ਕਾਰ ਵੇਖ ਲਾਂ। ਕੰਮ ਤੇ ਸਾਰਾ ਉਹ ਮਹਾਰਾਣੀ ਕਰਦੀ ਹੈ, ਮੈਂ ਤੇ ਨਾਂ ਹੀ ਕਰਨਾ ਆਪਣਾ। ਇਹਨਾਂ ਅੱਗੇ ਤੇ ਮੈਂ ਝੂਠ ਬੋਲਿਆ ਸੀ ਵੀ ਸਾਰਾ ਕੰਮ ਮੈਂ ਕਰਨੀ ਆ। ਵੇਖਾਂ ਸਹੀ ਮਹਾਰਾਣੀ ਕੀ ਕਰਨ ਡਈ ਹੈ। ਅੰਦਰ ਤੇ ਹੈ ਨਹੀਂ ਆ, ਵੇਖਾਂ ਮੈਂ ਕੱਪੜੇ ਡਈ ਹੋਣੀ ਧੋਣ। ਇਹਨੂੰ ਦੇ ਕੇ ਆਉਂਦੀ ਚਾਦਰਾਂ, ਉਹ ਵੀ ਧੋਵੇ। ਹਾਏ ਹਾਏ, ਮੇਰਾ ਵੀ ਦਿਮਾਗ ਖਰਾਬ ਹੋਇਆ। ਅੰਦਰੋਂ ਬੈੱਡ ਸ਼ੀਟਾਂ ਤੇ ਲੈ ਆਵਾਂ, ਉਹ ਵੀ ਦੇ ਕੇ ਆਵਾਂ। ਇਹ ਵੀ ਧੋ ਲੈ, ਇੱਕੋ ਵਾਰੀ ਧੋਣ ਤੇ ਡਈ ਆ ਹੁਣ। ਇੱਧਰ ਫੜਾ, ਆਹ ਫੜ, ਇਹ ਵੀ ਧੋਏ, ਤੇਰੇ ਪਿਛਲੇ ਨੇ ਆਣ ਕੇ ਧੋਣੀਆਂ ਨੇ।
ਕੋਈ ਗੱਲ ਨਹੀਂ ਦੀਦੀ, ਮੈਂ ਧੋ ਲੈਣੀ ਆ।
ਕੱਪੜੇ ਸੁੱਕਣੇ ਮੈਂ ਪਾ ਆਉਂਦੀ ਆ, ਤੈਨੂੰ ਨਹੀਂ ਪਤਾ ਬੈੱਡ ਸ਼ੀਟਾਂ ਧੋਣੀਆਂ? ਅੰਨੀ ਹੋਈ ਆ, ਤੇਰੇ ਪਿਛਲੇ ਨੇ ਆਣ ਕੇ ਧੋਣੀਆਂ ਸੀ।
ਪਤਾ ਨਹੀਂ ਕੀ ਗੱਲ ਆ, ਮੰਮੀ ਵੀ ਆ ਤੇ ਜੇ ਦੀਦੀ ਵੀ ਆ, ਇੱਕੋ ਗੱਲ ਆਂਦੇ ਰਹਿੰਦੇ ਆ, ਤੇਰੇ ਪਿਛਲਿਆਂ ਨੇ ਅਕਲ ਨਹੀਂ ਦਿੱਤੀ। ਦੱਸ ਉਹ ਕੀ ਆਂਦੇ ਇਹਨਾਂ ਨੂੰ? ਉਹਨਾਂ ਤੇ ਕੱਖ ਆਖਿਆ ਵੀ ਨਹੀਂ ਇਹਨਾਂ ਨੂੰ। ਚੱਲ ਮਨਾ, ਇਹ ਵੀ ਧੋ ਲਾ, ਧੋਣੇ ਹੀ ਪੈਣੇ ਆ ਤੈਨੂੰ।
ਚੰਗੇ ਵੇਲੇ ਮੈਂ ਮੌਕਾ ਸਾਂਭ ਲਿਆ, ਨਹੀਂ ਤੇ ਮੈਨੂੰ ਹੀ ਸਾਰੀਆਂ ਧੋਣੀਆਂ ਪੈਣੀਆਂ। ਹਾਏ ਹਾਏ, ਇੰਨੀ ਜਿੱਲੀ ਆ, ਅਜੇ ਤੱਕ ਕੱਪੜੇ ਨਹੀਂ ਧੁਪੇ। ਤੈਨੂੰ ਇੰਨਾ ਨਹੀਂ ਪਤਾ ਵੀ ਨਵਾਂ ਸੂਟ ਪਾ ਕੇ ਕੱਪੜੇ ਧੋਣ ਡਈ ਆ? ਹੋਰ ਕੱਪੜੇ ਨਹੀਂ ਬਦਲੇ ਜਾਂਦੇ, ਪਾਏ ਜਾਂਦੇ? ਪੁਰਾਣੇ ਕੱਪੜੇ ਨਹੀਂ ਪਾਏ ਜਾਂਦੇ ਤੇਰੇ ਕੋਲ? ਜਿੱਦਾਂ ਤੇਰੀ ਜ਼ੁਬਾਨ ਚੱਲਦੀ, ਓਦਾਂ ਕੱਪੜਿਆਂ ਨੂੰ ਛੇਤੀ ਹੱਥ ਚਲਾ।
ਕੋਈ ਗੱਲ ਨਹੀਂ ਦੀਦੀ, ਧੋਣ ਤੇ ਡਈ ਆ, ਧੋ ਲੈਣੀ ਆ, ਕੋਈ ਗੱਲ ਨੀ, ਧੋ ਕੇ ਤੇ ਫਿਰ
ਵੇਖ ਕਿੱਦਾਂ ਜ਼ਬਾਨ ਚਲਾਉਂਦੀ ਆ, ਤੈਨੂੰ ਇੰਨਾ ਨਹੀਂ ਪਤਾ ਵੀ ਛੇਤੀ ਧੋ ਕੇ ਤੇ ਕੰਮ ਕਰਨੇ, ਹੋਰ ਵੀ ਪਏ ਕਈ ਕਰਨ ਵਾਲੇ।
ਧੋਣ ਤੇ ਡਈ ਆ, ਹੁਣ ਮਸ਼ੀਨ ਤੇ ਮੈਂ ਹੈ ਨਹੀਂ ਆ। ਦੀਦੀ ਵੀ ਨਾ ਕੋਈ ਹਾਲ ਹੈ ਨਹੀਂ ਆ, ਬੰਦਾ ਆਪ ਹੀ ਲਾਗੇ ਕੰਮ ਕਰਾ ਲੈਂਦਾ। ਜੇ ਮੈਂ ਕੱਪੜੇ ਧੋਣ ਡਈ ਆ ਤੇ ਤੁਸੀਂ ਫੁਲਕੇ ਲਾ ਲਓ ਹਾਂ, ਪਰ ਆਂਦੀ ਨਾ, ਤੇਰੇ ਕੋਲ ਹੀ ਕੰਮ ਕਰਾਉਣਾ ਸਾਰਾ।
ਏਦਾਂ ਕਰਨੀ ਆ, ਕੱਪੜੇ ਤੇ ਧੁੱਪ ਗਏ ਆ, 2 ਮਿੰਟ ਸਾਹ ਲੈ ਲੈਣੀ ਆ, ਫੇਰ ਫੁਲਕੇ ਲਾਉਣੀ ਆ। ਚੱਲ ਮਣਾ, 2 ਮਿੰਟ ਸਾਹ ਲੈ ਲਾ।
ਇੱਥੇ ਬਹਿ ਨਾ, ਜਾ ਕੇ ਤੇ ਰੋਟੀਆਂ ਲਾ, ਮੁੰਡਾ ਰੋਣ ਡਿਆ ਅੰਦਰ, ਭੁੱਖ ਲੱਗੀ ਆ।
ਕੋਈ ਗੱਲ ਨਹੀਂ ਦੀਦੀ, ਲਾ ਦੇਣੀ ਆ, ਮੈਂ ਨਾ ਸਾਹ ਲੈਣਾ।
ਸਾਹ ਲੈ ਲਿਆ, ਬਸ ਹੁਣ ਚੱਲ ਜਾ ਕੇ ਤੇ ਫੁਲਕੇ ਬਣਾ।
ਦੀਦੀ ਇਹ ਤੇ ਕਹਿਣ ਡਈ ਸੀ ਤੂੰ ਫੁਲਕੇ ਲਾ ਦੇ, ਚੱਲ ਲਾਗੋਂ ਬੰਦਾ ਆਟਾ ਹੀ ਗੁੰਨ ਦਿੰਦਾ, ਉਹ ਵੀ ਨਹੀਂ ਗੁੰਨਿਆ ਹੈਗਾ।
ਹਾਂ, ਉਹ ਚੱਲ ਠੀਕ ਹੈ, ਮੈਂ ਬਾਅਦ ਚ ਕਰਦਾ ਵਾਂ। ਚੱਲ।
ਆ ਲਓ ਪਾਣੀ। ਇੰਨਾ ਟਾਈਮ ਤੁਸੀਂ ਲਾਇਆ ਉੱਥੇ?
ਤੇ ਟਾਈਮ ਲੱਗਣਾ ਸੀ, ਬਾਹਰ ਗਿਆ ਹੁਣ ਇਹ ਥੋੜਾ ਵੀ ਹੱਥ ਲਾ ਕੇ ਆ ਜਾਣਾ ਸੀ, ਹੋਰ ਵੀ 100 ਕੰਮ ਹੁੰਦੇ ਆ।
ਹੈ ਤੇ ਸਹੀ ਆ, ਪਰ ਇੰਨਾ ਟਾਈਮ ਕਿੱਦਾਂ ਲੱਗਣਾ ਸੀ? ਸਵੇਰ ਦੇ ਤੁਸੀਂ ਗਏ ਹੋ ਤੇ ਸ਼ਾਮਾਂ ਪੈ ਗਈਆਂ।
ਉਹ ਯਾਰ, ਮੈਨੂੰ ਬੰਦਿਆਂ ਨੂੰ ਪਤਾ ਹੁੰਦਾ ਨਾ ਕੰਮ ਦਾ। ਤੂੰ ਨਾ ਮੈਨੂੰ ਇੰਨੇ ਸਵਾਲ ਜਵਾਬ ਨਾ ਕਰਿਆ ਕਰ ਹੈਗਾ, ਤੈਨੂੰ ਮੈਂ ਪਹਿਲਾਂ ਦੱਸਦਾ। ਆਉਂਦਿਆਂ ਜੇ ਆਇਆ, ਨਾ ਕੋਈ ਚਾਹ ਨਾ ਕੋਈ ਤੇ ਲੈਣਾ ਦੇਣਾ ਤੇ ਕੀ ਆ, ਕਿੱਦਾਂ ਟਾਈਮ ਲੱਗ ਗਿਆ ਵਾ। ਤੇਰਾ ਕੰਮ ਆ ਉੱਥੇ ਚੌਂਕੇ ਤੱਕ, ਤੇ ਆਪਣਾ ਰਸੋਈ ਦਾ ਵੇਖਿਆ ਕਰ, ਮੈਨੂੰ ਨਾ ਬਹੁਤਾ ਪੁੱਛਿਆ ਕਰ।
ਤੇ ਜਿਹੜੇ ਕੰਮ ਗਏ ਸੀ, ਕਿੱਦਾਂ ਉਹ ਕੰਮ ਬਣ ਗਿਆ?
ਬਣਨਾ ਕਿੱਥੋਂ ਸੀ? ਸਵੇਰੇ ਵੀ ਤੂੰ ਜਾਣ ਲੱਗਿਆ ਮਗਰੋਂ ਕਹਿਣ ਡਈ ਆ, ਛੇਤੀ ਆ ਜਿਓ, ਗਰਮੀ ਬੜੀ ਆ। ਤੇ ਕੰਮ ਬਣ ਜਾਂਦੇ ਏਦਾਂ?
ਤੁਹਾਡੇ ਫਾਇਦੇ ਲਈ ਆਨੀ ਹਾਂ ਵੀ ਸਵੇਰੇ ਠੰਡਾ ਠੰਡਾ ਬੰਦਾ ਜਾਏ ਤੇ ਉਧਰੋਂ ਸ਼ਾਮਾਂ ਨੂੰ ਕਰ ਲੇ ਜਿਹੜਾ ਵੀ ਕੰਮ ਕਰਨਾ ਵਾ।
ਅੱਛਾ, ਤੈਨੂੰ ਜ਼ਿਆਦਾ ਫਿਕਰ ਆ ਨਾ ਮੇਰੀ?
ਫਿਕਰ ਆ ਤੇ ਤਾਂ ਹੀ ਆਨੀ ਆ ਮੈਂ ਤੁਹਾਨੂੰ।
ਤਾਂ ਹੀ ਆਨੀ ਆ। ਮੈਨੂੰ ਨਾ ਬਹੁਤਾ ਲੈਕਚਰ ਨਾ ਝਾੜਿਆ ਕਰ, ਨਾ ਮੈਨੂੰ ਇਹ ਚੀਜ਼ਾਂ ਪਸੰਦ ਹੀ। ਆਪਣੇ ਕੰਮ ਤੱਕ ਸੀਮਤ ਰਿਹਾ ਕਰ। ਮੰਮੀ ਕਿੱਥੇ ਆ?
ਮੰਮੀ ਤੇ ਗਵਾਂਢੀਆਂ ਘਰ ਗਏ ਆ। ਅੱਜ ਨਾ ਕਮੇਟੀ ਦੀ ਬੋਲੀ ਸੀ, ਉਧਰ ਗਏ ਨੇ ਉਹ।
ਇੱਕ ਨਾ ਮੰਮੀ ਦੇ ਵੀ ਪੈਰ ਨਹੀਂ ਘਰ ਟਿਕਦੇ ਹੈਗੇ। ਕਦੀ ਮੈਂ ਬੋਲੀ ਗਵਾਂਢੀਆਂ ਚੱਲੀ ਆ, ਕਦੀ ਇੱਧਰ ਚੱਲੀ ਆ। ਇਹਦਾ ਮੰਮੀ ਦਾ ਕੋਈ ਹਾਲ ਨਹੀਂ ਹੈਗਾ। ਤੂੰ ਨਾ ਮੈਨੂੰ ਇੰਨੀਆਂ ਉਦਾਹਰਨਾਂ ਨਾ ਦਿਆ ਕਰ ਹੈਗਾ। ਜਿੱਡੀ ਤੂੰ ਸਿਆਣੀ ਬਣਦੀ ਹੈ ਨਾ, ਓਡੀ ਤੂੰ ਸਿਆਣੀ ਹੈ ਨਹੀਂ ਹੈਗੀ। ਤੇ ਨਾਲੇ ਇੱਕ ਗੱਲ ਹੋਰ ਯਾਦ ਰੱਖਿਆ ਕਰ ਵੀ ਐਵੇਂ ਵਾਧੂ ਘਾਟੂ ਗੱਲਾਂ ਨਾ ਮੈਨੂੰ ਸੁਣਾਇਆ ਕਰ ਹੈਗਾ। ਮੁੜ ਕੇ ਨਾ ਕਹੀਂ ਵੀ ਦੱਸਿਆ ਨਹੀਂ ਹੈਗਾ।
ਮੈਂ ਤੁਹਾਨੂੰ ਵਾਧੂ ਘਾਟੂ ਕਿਹੜੀਆਂ ਗੱਲਾਂ ਸੁਣਾਉਂਦੀ ਆ? ਮੈਂ ਇਹੋ ਕਿਹਾ ਵਾ ਵੀ ਕੰਮ ਕਰਦੇ ਚੰਗੇ ਲੱਗਦੇ ਹੋ। ਜੇ ਆਪਣੀ ਪੈਲੀ ਆ, ਤੁਸੀਂ ਪੈਲੀ 'ਚ ਵੀ ਨਹੀਂ ਫੇਰਾ ਮਾਰਦੇ, ਉੱਥੇ ਵੀ ਤੁਸੀਂ ਭਈਆ ਰੱਖਿਆ ਵਾ, ਜਾਂ ਫਿਰ ਤੁਸੀਂ ਘਰ ਦੀ ਜ਼ਿੰਮੇਵਾਰੀ ਚੁੱਕ ਲਓ। ਸਵੇਰ ਤੋਂ ਚਲ ਜਾਂਦੇ ਹੋ ਤੇ ਸ਼ਾਮਾਂ ਨੂੰ ਘਰ ਆਣ ਕੇ ਕਹਿ ਦਿੰਦੇ ਹੋ, ਕੋਈ ਗੱਲ ਨਹੀਂ, ਕੰਮ ਆਪੇ ਲੱਭ ਜੇਗਾ।
ਉਹ ਯਾਰ, ਪੈਲੀ 'ਚ ਸੋਨਾ ਉੱਗਣ ਡਿਆ ਵਾ ਵੀ ਪੈਲੀ 'ਚ ਚੱਲ ਜਾਓ, ਪੈਲੀ 'ਚ ਚੱਲ ਜਾਓ? ਹੁਣ ਵਢਾ ਤੇ ਲਈ ਆ, ਜਦੋਂ ਝੋਨਾ ਲਾਉਣਾ ਹੋਊਗਾ ਨਾ ਤੇ ਉਦੋਂ ਫੇਰ ਕੋਈ ਗੱਲ ਨੀ, ਲਾਗੇ ਚੱਲ ਜਾਵਾਂਗਾ। ਹੁਣ ਮੈਂ ਜਾ ਕੇ ਐਵੇਂ ਬੰਬੀ ਤੇ ਬੈਠਾ ਰਹਾਂਗਾ?
ਤੇਰਾ ਤਾਂ ਦਿਮਾਗ ਖਰਾਬ ਹੋਇਆ ਵਾ।
ਉਹ ਯਾਰ, ਸਾਰਿਆਂ ਨੇ ਲਾ ਬੀਜ ਲਈ ਆ, ਕੱਦੂ ਕਰਨ ਡਏ ਆ, ਤੁਸੀਂ ਪਤਾ ਨਹੀਂ ਝੋਨਾ ਕਦੋਂ ਲਾਉਣਾ ਵਾ।
ਉਹ ਜਿਹੜੇ ਬੀਜਦੇ ਆ ਨਾ, ਜਿਹੜੇ ਕਰਨ ਡਏ ਆ, ਕੱਦੂ ਕਰਨ ਡਏ, ਕਰ ਲੈਣ ਦੇ, ਕੋਈ ਨਹੀਂ, ਕਿਤੇ ਨਹੀਂ ਪਹਾੜ ਢਹਿ ਚੱਲਿਆ ਹੈਗਾ। ਕੋਈ ਨਹੀਂ, ਮਾਸਾ 20 ਦਿਨ ਲੇਟ ਹੋ ਜਾਊਗਾ, ਐਡੀ ਨਹੀਂ ਆਖਰ ਕਰੀਦੀ ਹੈਗੀ। ਜੋ ਰੱਬ ਨੇ ਕਰਮਾਂ 'ਚ ਲਿਖਿਆ ਆਪੇ ਮਿਲ ਜਾਣਾ।
ਪਰਮਾਤਮਾ ਵੀ ਆਂਦਾ ਨਾ, ਮਿਹਨਤ ਕਰੋ, ਮਿਹਨਤ ਦਾ ਫਲ ਦਿੰਦਾ ਵਾ। ਘਰੇ ਬੈਠਿਆਂ ਨਹੀਂ ਸਾਨੂੰ ਕੁਝ ਵੀ ਮਿਲਣਾ।
ਯਾਰ, ਮੈਂ ਤੈਨੂੰ ਫੇਰ ਕਿਹਾ ਵੀ ਮੈਨੂੰ ਲੈਕਚਰ ਨਾ ਦਿਆ ਕਰ, ਮੈਨੂੰ ਖਿਝ ਚੜ੍ਹ ਜਾਂਦੀ ਇਹਨਾਂ ਕੰਮਾਂ ਤੋਂ ਹੈਗਾ। ਤੂੰ ਆਪਣੇ ਤੱਕ ਸੀਮਤ ਰਿਹਾ ਕਰ।
ਤਾਂ ਹੀ ਤੇ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ।
ਜਦੋਂ ਤੇਰੇ ਲਾਗੇ ਬੈਠੋ, ਬਸ ਇਹਨੇ ਕੋਈ ਨਾ ਕੋਈ ਲੈਕਚਰ ਦੇਈ ਜਾਣਾ, ਦਿਮਾਗ ਹੀ ਖਰਾਬ ਕਰਕੇ ਰੱਖ ਦੇਣਾ।
ਲਵ ਵੀ ਐਵੇਂ ਨਾ ਮੈਨੂੰ ਖਿਝੇ ਖਿਝੇ ਪੈਣ ਡਏ ਆ। ਮੈਂ ਦੱਸ ਇਹਨਾਂ ਨੂੰ ਕੀ ਕਹਿ ਤਾ? ਇੱਕ ਇਹੋ ਪੁੱਛਿਆ ਸੀ ਨਾ ਵੀ ਤੁਹਾਡਾ ਕੰਮ ਬਣਿਆ ਕਿ ਨਹੀਂ।
ਆਵਾਜ਼ ਜੀ ਪਤਾ ਨਹੀਂ ਕਾਹਦੀ ਆਉਂਦੀ ਆ, ਲੱਗਦਾ ਲਵ ਆਇਆ ਏ। ਵੇਹਨੀ ਆ ਜਾ ਕੇ।
ਕੋਈ ਨਾ ਕੋਈ ਲੈਕਚਰ ਦੇਈ ਜਾਣਾ, ਦਿਮਾਗ ਹੀ ਖਰਾਬ ਕਰਕੇ ਰੱਖ ਦੇਣਾ।
ਅੱਛਾ, ਕਿੱਦਾਂ ਜ਼ਬਾਨ ਲੜਾਉਣ ਡਈ ਆ, ਦੱਸਨੀ ਜਾ ਕੇ ਮੈਂ ਮੰਮੀ ਨੂੰ। ਮੰਮੀ, ਮੰਮੀ ਤੇ ਸੱਚ ਘਰ ਹੀ ਹੈ ਨਹੀਂ ਆ, ਤੇ ਕਮੇਟੀ ਦੀ ਬੋਲੀ ਸੁਣਨ ਗਏ ਨੇ। ਆ ਲੈਣ ਦੇ, ਦੱਸਨੀ ਗੁਰਲੀਨ ਦੀਆਂ ਗੱਲਾਂ।
ਗੁਰਜੀਤ!
ਹਾਂਜੀ ਮੰਮੀ ਜੀ। ਕਮੇਟੀ ਸੁਣਨ ਗਏ ਜੇ, ਸੁਣੇ ਜੇ?
ਨਾ ਪੁੱਤ, ਕਮੇਟੀ ਤੇ ਚੁੱਕੀ ਨਹੀਂ ਗਈ।
ਠੀਕ ਆ।
ਤੂੰ ਨਾ ਏਦਾਂ ਕਰ ਵੀ ਤੇਰੇ ਨਾ ਮਾਮੇ ਹੋਣਾਂ ਦੇ ਪੈਸੇ ਦੇਣੇ ਆ, ਤੇ ਤੂੰ ਕਵਲ ਨੂੰ ਫੋਨ ਕਰ ਤੇ ਬਾਹਰੋਂ ਪੈਸੇ ਮੰਗਾ।
ਠੀਕ ਹੈ, ਮੈਂ ਕਰ ਦਿੰਨੀ ਫੋਨ। ਨਾਲ ਤੁਹਾਨੂੰ ਗੱਲ ਦੱਸਾਂ?
ਹਾਂ, ਦੱਸ।
ਗੁਰਲੀਨ ਨਾ ਨਵਾਂ ਸੂਟ ਪਾ ਕੇ ਤੇ ਕੱਪੜੇ ਧੋਣ ਡਈ ਸੀ ਤੇ ਲਵ ਬਾਹਰੋਂ ਆਇਆ, ਉਹਦੇ ਨਾਲ ਖਿਜਣ ਡਈ ਸੀ।
ਅੱਛਾ, ਚੱਲ ਕੋਈ ਨਹੀਂ, ਜਾ, ਜਾ ਕੇ ਤੂੰ ਮੇਰੇ ਲਈ ਪਾਣੀ ਲਿਆ, ਬਹੁਤੀਆਂ ਗੱਲਾਂ ਨਾ ਸੁਣਾ ਮੈਨੂੰ।
ਮੰਮੀ ਨੂੰ ਮੈਂ ਇੰਨੀਆਂ ਗੱਲਾਂ ਦੱਸੀਆਂ ਸੀ, ਮੰਮੀ ਨੇ ਅੱਗੋਂ ਕੋਈ ਜਵਾਬ ਹੀ ਨਹੀਂ ਦਿੱਤਾ।